ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ। ਤੇ ਸਭ ਤੋਂ ਪਹਿਲਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਤੇ ਮਾਲ ਆ ਗਿਆ ਆਪਣੇ ਲਵੇ, ਢੇਰਾਂ ਦੇ ਢੇਰ ਪਹੁੰਚ ਗਏ। ਕਰੋ ਚੈੱਕ, ਬੀ ਐਲ ਦਾ ਮਾਲ ਹੋਊਗਾ। ਪਹਿਲਾਂ ਕਰਾਓ ਮੋਹਰ ਚੈੱਕ ਜੀ। ਕਿਆ ਬਾਤ ਹੈ, ਬਲੈਕ ਪ੍ਰਿੰਟ ਦੇ ਵਿੱਚ ਸੋਲੋ ਡਿਜ਼ਾਈਨ ਨੇ ਸਾਰੇ ਤੇ ਮਾਲ ਪਹੁੰਚ ਗਿਆ ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ। ਕਰਾ ਦਿਓ ਚੈੱਕ ਭਾਈ ਡਿਜ਼ਾਈਨ। ਲਓ ਜੀ, ਕਰੋ ਚੈੱਕ। ਤੇ ਮਾਲ ਹੋਰ ਸੂਟ ਦੁਪੱਟੇ ਆ ਗਏ ਬਹੁਤ ਜ਼ਿਆਦਾ, ਵਰਕ ਵਾਲੀਆਂ ਸਲਵਾਰਾਂ ਨਾਲ ਮਾਲ ਪਹੁੰਚ ਗਿਆ ਬਹੁਤ। ਦੇਖੋ ਜੀ ਡਿਜ਼ਾਈਨ, ਕਿਆ ਬਾਤ ਹੈ। ਲਓ ਬਈ, ਵਿਜ਼ਿਟ ਕਰੋ ਦਸ਼ਮੇਸ਼ ਕਲਾਥ ਹਾਊਸ, ਹੋਡਲਾ ਕਲਾਂ। ਲਓ ਜੀ, ਕਿਆ ਬਾਤ ਹੈ,
ਆ ਲੈ ਗਿਆ ਡਿਜ਼ਾਈਨ ਓਏ।
ਬਹੁਤ ਮਾਲ ਪਹੁੰਚ ਗਿਆ ਜੀ। ਆਪਾਂ ਇੱਕ ਸੂਟ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ। ਕਿਆ ਬਾਤ ਹੈ, ਕੱਪੜਾ ਚੈੱਕ ਕਰੋ, ਟੂ ਬਾਈ ਟੂ ਕੱਪੜਾ ਹੋਊਗਾ।
ਇੱਕ ਡਿਜ਼ਾਈਨ ਚੈੱਕ ਕਰੋ।
ਲਓ ਜੀ, ਦਿਖਾਓ ਬਈ।
ਤੇ ਸ਼ੈਂਪੂ ਮੰਗਦਾ ਸੀ ਉਹਦੇ ਵਾਸਤੇ।
ਲਓ ਜੀ, ਇਹਦਾ ਮਾਲ ਨਾਲ ਦੀ ਨਾਲ ਹੀ ਉੱਡ ਜਾਂਦਾ ਜੀ ਆਉਣ ਸਾਰ। ਕਰੋ ਚੈੱਕ। ਇਹ ਆ ਕੁੜਤੀ ਸਲਵਾਰ, ਵਰਕ ਵਾਲੀ ਸਲਵਾਰ ਤੇ ਨਾਲ ਪੱਟੀ ਵਾਲਾ ਦੁਪੱਟਾ, ਫੁੱਲ ਫਾਇਦੇ ਚ ਲਾਵਾਂਗੇ ਮਾਲ। ਆ ਜਾਓ, ਇੱਕ ਆਹ ਮਾਲ ਮਿਲ ਜੂ ਇਹਦੇ ਵਿੱਚ। ਦੇਖੋ ਬਿਲਸਨ ਦਾ, ਪਹਿਲਾਂ ਮੋਹਰ ਚੈੱਕ ਕਰਾ ਦੇ ਬਈ। ਕਿਆ ਬਾਤ ਹੈ, ਡਿਜ਼ਾਈਨ ਚੈੱਕ ਕਰ ਲਓ। ਦੇਖੋ ਮੇਲੇ ਲੱਗ ਰਹੇ ਨੇ ਪੂਰੇ। ਲੈ ਬਈ ਦਿਖਾ ਤੇਰਾ, ਢੇਰਾਂ ਦੇ ਢੇਰ ਮਾਲ ਖੁੱਲ ਗਿਆ। ਦੇਖੋ, ਐ ਨਹੀਂ ਵੀ ਕੋਈ ਇੱਕ ਜਾਂ ਦੋ ਸੂਟ ਆਇਆ ਹੋਊਗਾ, ਮਾਲ ਆ ਗਿਆ ਪੂਰੀ ਕੁਆਂਟੀਟੀ ਦੇ ਵਿੱਚ। ਗੱਠਾਂ ਪਈਆਂ ਨੇ ਬੰਦ, ਗ੍ਰਾਮ ਫੁੱਲ ਨੇ, ਪੂਰੀ ਕੁਆਂਟੀਟੀ 'ਚ ਮਾਲ ਹੈ। ਦੇਖੋ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਅੱਗੇ ਆ ਗਈ ਸਿਲਕ। ਲਓ ਬਈ, ਕਰਾਓ ਚੈੱਕ। ਆਲ ਓਵਰ ਪੰਜ ਮੀਟਰ ਕੱਪੜਾ, ਡਿਜੀਟਲ, ਬਹੁਤ ਸੋਹਣਾ ਸੌਫਟ ਸੌਫਟ ਕੱਪੜਾ। ਦੇਖੋ ਬਿਲਸਨ ਦਾ ਡਿਫੈਂਡਰ ਨੰਬਰ ਹੋਊਗਾ ਤੇ ਨਾਲ ਹੋਊ ਮਸਲੀਨ ਦੁਪੱਟਾ, ਬਹੁਤ ਫਾਇਦੇ 'ਚ ਇਹ ਵੀ ਜੀ। ਲਓ ਜੀ, ਕਰੋ ਚੈੱਕ। ਕਿਆ ਬਾਤ ਹੈ, ਢਾਈ ਮੀਟਰ ਚੁੰਨੀ ਤੇ ਨਾਲ ਪ੍ਰਿੰਟ ਦਿਖਾਉਣਾ ਤੁਹਾਨੂੰ।
ਇੱਕੋ ਨੰਬਰ ਹੈ ਫੇਰ ਵੀ। ਕੋਨੀ ਤੇ ਬੈਂਡ ਬਾਹੇ ਕੋਨੀ ਬੈਂਡ।
ਦੇਖੋ, ਲਓ ਜੀ, ਦਿਖਾ ਬਈ, ਕਿਆ ਬਾਤ ਹੈ। ਲਓ, ਅੱਗੇ ਹੋਰ ਬੋਰੇ ਖੋਲ ਦਿੰਨੇ ਆਪਾਂ, ਮਾਲ ਦਾ ਬਹੁਤ ਆ ਗਿਆ।
ਕੋਠੀ ਡਿਜ਼ਾਈਨ ਚੱਕਰ ਦੇ
ਲੈ ਬਈ, ਕਰਾ ਦੇ ਚੈੱਕ ਕੇ ਆ ਜਾ ਕੇ।
ਪਾੜ ਦੋ ਸਾਰੇ।
ਦੇਖੋ ਕਿਆ ਬਾਤ ਹੈ, ਡਿਜ਼ਾਈਨ ਖੁੱਲਿਆ ਬੀ ਐਨ ਦਾ ਮਾਲ। ਦੇਖੋ ਮੈਚਿੰਗ ਪਹੁੰਚ ਗਈ ਜੀ। ਦਿਖਾ ਬਈ, ਲੈ ਰੰਗ ਦਿਖਾ ਦਿਓ ਜੀ। ਕਿਆ ਬਾਤ ਹੈ, ਸੁਪਰ ਹਿੱਟ ਕਲਰ। ਬਹੁਤ ਮਾਲ ਪਿਆ ਹਜੇ, ਪਾਰਸਲਾਂ ਦੇ ਪਾਰਸਲ ਪਏ ਨੇ ਖੋਲ੍ਹਣ ਵਾਲੇ। ਦੇਖੋ ਬਈ, ਕਰਾ ਚੈੱਕ ਜੀ। ਕਿਆ ਬਾਤ ਹੈ, ਕੇਮਹੇ ਦਾ ਡਿਜ਼ਾਈਨ ਚੈੱਕ ਕਰੋ ਜੀ, ਕਲਰ ਚੈੱਕ ਕਰੋ, ਬਹੁਤ ਸੋਹਣੇ ਨੇ। ਲਓ ਜੀ, ਆਹ ਆ ਗਿਆ ਰਿਪੀਟਾਂ ਚ ਡਿਜ਼ਾਈਨ ਜਿਹੜਾ ਮੰਗਦੇ ਸੀ ਤੁਸੀਂ। ਆਪਣੇ ਗਾਹਕਾਂ ਨੇ ਸਾਰਿਆਂ ਨੇ ਡਿਮਾਂਡ ਕਰੀ ਸੀ ਰਿਪੀਟ 'ਚ ਟਾਈਪੀ ਵਾਲਾ ਡਿਜ਼ਾਈਨ। ਦੇਖੋ ਇੱਕ ਹੋਰ ਡਿਜ਼ਾਈਨ ਪਹੁੰਚ ਗਿਆ ਨਵੇਂ। ਕਿਆ ਬਾਤ ਹੈ, ਤੋਹਫੇ। ਲਓ ਜੀ, ਲਓ ਜੀ, ਲਓ ਜੀ, ਲਓ ਜੀ, ਕਰਾ ਦੇ ਬਈ ਚੈੱਕ। ਦੇਖ ਇੱਧਰ ਡਿਜ਼ਾਈਨ ਚੈੱਕ ਕਰ ਲਓ। ਆ ਜੋ ਕਰਾਂ ਬੋਰੇ ਚੈੱਕ ਕਰ ਲਓ, ਆਹ ਪਏ ਨੇ ਭਰੇ ਪਾਰਸਲ, ਇੱਕ ਦੋ ਸੂਟ ਨਹੀਂ ਆਉਂਦੇ। ਲੈ ਬਈ, ਕਰਾ ਦੇ ਚੈੱਕ। ਚੱਕੋ ਜੀ, ਓਕੇ ਜੀ, ਧੰਨਵਾਦ ਜੀ।